ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਜ਼ਿੰਦਗੀ ਬਿਲਾਸ ਦਾ ਸੌ ਸਾਲ ਤੱਕ ਦਾ ਸਫ਼ਰ ਤੈਅ ਕਰਕੇ ਜੋ ਆਪਾਂ ਕਿਰਤ ਕਵੀ ਸਾਧੂ ਦਇਆ ਸਿੰਘ ਆਰਫ ਦੀਆਂ ਜੋ ਸੱਚੀਆਂ ਗੱਲਾਂ ਤੇ ਝਾਤ ਮਾਰਦੇ ਹਾਂ ਕਿ ਕਵੀ ਨੇ ਖਿਆਲਾਂ ਦੇ ਵਿੱਚ ਕੀ ਪਰੋਇਆ ਹੈ। ਸੱਚੀਆਂ ਗੱਲਾਂ। ਸੱਚੀ ਗੱਲ ਮੈਂ ਆਖ ਸੁਣਾਉਂਦਾ ਹਾਂ, ਸੁਣੋ ਲਾ ਕੇ ਠੀਕ ਖਿਆਲ ਭਾਈ। ਕੋਈ ਜੀਵਿਆ ਜੱਗ ਤੇ ਬਰਸ ਚਾਰੇ, ਕੋਈ ਜੀਵਿਆ ਸੈਂਕੜੇ ਸਾਲ ਭਾਈ। ਕੋਈ ਹੋਏ ਕੇ ਬਿਰਧ ਸਫੈਦ ਮਰਿਆ, ਕੋਈ ਲੈ ਗਿਆ ਕਾਲੜੇ ਵਾਲ ਭਾਈ। ਕੋਈ ਸੱਤਰੇ ਸਾਲ ਦਾ ਹੋਏ ਮਰਿਆ, ਕੋਈ ਗਰਭ ਅੰਦਰ ਦਿੱਤਾ ਗਾਲ ਭਾਈ। ਕਿਸੇ ਪੁਰਸ਼ ਨੂੰ ਸੱਠਵੇਂ ਸਾਲ ਅੰਦਰ ਦੇਖੋ ਲੈ ਗਿਆ ਪੁਰਖ ਅਕਾਲ ਭਾਈ। ਕੋਈ ਪੁਰਸ਼ ਪਚਾਸਵੇਂ ਸਾਲ ਅੰਦਰ ਛੱਡ ਤੁਰਿਆ ਸੈਂਕੜੇ ਮਾਲ ਭਾਈ। ਕਿਸੇ ਪੁਰਸ਼ ਨੂੰ ਚਾਲੀਵੇਂ ਸਾਲ ਅੰਦਰ ਕੀਤਾ ਅਜਲ ਦੀ ਛੁਰੀ ਹਲਾਲ ਭਾਈ। ਕਿਸੇ ਪੁਰਸ਼ ਨੂੰ ਪੰਜੀਵੇਂ ਸਾਲ ਅੰਦਰ ਸਿਰ ਆ ਗਿਆ ਅਜਲ ਭੁਚਾਲ ਭਾਈ। ਕਿਸੇ ਪੁਰਸ਼ ਉੱਤੇ ਇੱਕੀ ਸਾਲ ਅੰਦਰ ਪਾਇਆ ਆਣ ਤਕਦੀਰ ਨੇ ਜਾਲ ਭਾਈ। ਕੋਈ ਪੁਰਸ਼ ਤਾਂ ਊਣ ਦੇ ਨਾਲ ਮਰਿਆ, ਕਿਸੇ ਪੁਰਸ਼ ਨੂੰ ਮਾਰ ਗਈ ਡਾਲ ਭਾਈ। ਅੱਗੇ ਹੁੰਦੀਆਂ ਸਨ ਜੋ ਬਹੁਤ ਉਮਰਾਂ, ਪੜ੍ਹੋ ਅਗਲਿਆਂ ਜੁਗਾਂ ਦਾ ਹਾਲ ਭਾਈ। ਕਲਯੁਗ ਸੈਂਕੜੇ ਸਾਲ ਦੀ ਉਮਰ ਕਹਿੰਦੇ, ਇਹੋ ਵੇਦ ਕੁਰਾਨ ਦੀ ਚਾਲ ਭਾਈ। ਤਾਂ ਮੈਂ ਸੈਂਕੜੇ ਸਾਲ ਦਾ ਖਿਆਲ ਕੀਤਾ, ਆਇਆ ਵਿੱਚ ਗਰੀਬ ਦੇ ਖਿਆਲ ਭਾਈ। ਦਇਆ ਸਿੰਘ ਅਖੀਰ ਨੂੰ ਗੱਲ ਮੁੱਕੀ, ਸਭ ਨੂੰ ਖਾ ਗਿਆ ਚੰਦਰਾ ਕਾਲ ਭਾਈ। ਦਇਆ ਸਿੰਘ ਅਖੀਰ ਨੂੰ ਗੱਲ ਮੁੱਕੀ, ਸਭ ਨੂੰ ਖਾ ਗਿਆ ਚੰਦਰਾ ਕਾਲ ਭਾਈ।
ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਕੀਤੀ ਹੋਸ਼ ਨਾ ਕਦੀ ਪਿਆਰਿਆ ਓਏ। ਝੂਠੀ ਖੇਲ ਦੇ ਵਿੱਚ ਗਰਕਾਬ ਹੋ ਕੇ ਜੂਏ ਜਨਮ ਜਵਾਰੀਆ ਹਾਰਿਆ ਓਏ। ਕੀਤੀ ਬੰਦਗੀ ਨਹੀਂ ਪਰਮਾਤਮਾ ਦੀ, ਐਵੇਂ ਸੋਏ ਕੇ ਵਕਤ ਗੁਜ਼ਾਰਿਆ ਓਏ। ਰਿਹਾ ਵਿੱਚ ਜਹਾਨ ਦੇ ਜ਼ੁਲਮ ਕਰਦਾ, ਜ਼ਾਲਮ ਰੂਪ ਜਲਾਦ ਦਾ ਧਾਰਿਆ ਓਏ। ਫੇਰੀ ਗਲ ਤੇ ਫੇਰੀ ਗਲ ਤੇ ਛੁਰੀ ਬੇਦਰਦ ਹੋ ਕੇ, ਪਕੜ ਜੀਵ ਗਰੀਬ ਨੂੰ ਮਾਰਿਆ ਓਏ। ਰਿਹੋਂ ਜੱਗ ਤੇ ਵਣਜ ਵਪਾਰ ਕਰਦਾ, ਕੀ ਕੁਝ ਖੱਟਿਆ ਦੱਸ ਵਣਜਾਰਿਆ ਓਏ। ਸਾਰੀ ਉਮਰ ਤੈਂ ਬੀਜਿਆ ਖੇਤ ਜੱਟਾ, ਨਹੀਂ ਸ਼ਾਹ ਦਾ ਮਾਮਲਾ ਤਾਰਿਆ ਓਏ। ਤੂੰ ਤਾਂ ਯਾਦ ਨਾ ਗਾਫਲਾ ਮੌਤ ਰੱਖੀ, ਫਿਰਦਾ ਜੱਗ ਤੇ ਰਿਹਾ ਹੰਕਾਰਿਆ ਓਏ। ਵਾਜਾ ਵੱਜਦਾ ਕਿਤੇ ਪਿਆ ਸੁਣੀਂਦਾ ਸੀ, ਸਿਰ ਵੱਜਿਆ ਮੌਤ ਦਾ ਮੌਤ ਨਗਾਰਿਆ ਓਏ। ਵਾਜਾ ਵੱਜਦਾ ਕਿਤੇ ਪਿਆ ਸੁਣੀਂਦਾ ਸੀ, ਸਿਰ ਤੇ ਵੱਜਿਆ ਮੌਤ ਨਗਾਰਿਆ ਓਏ। ਕਾਫੀ ਮਿਹਨਤਾਂ ਨਾਲ ਉਸਾਰਿਆ ਸੀ, ਆਖਰ ਢਹਿ ਗਿਆ ਮਰਦ ਮੁਨਾਰਿਆ ਓਏ। ਰਿਹਾ ਚਮਕਦਾ ਚਮਕਦਾ ਰਾਤ ਸਾਰੀ, ਆਖਰ ਗਿਆ ਆਖਰ ਆ ਗਿਆ ਮੌਤ ਕਿਨਾਰਿਆ ਓਏ। ਮੰਜ਼ਿਲ ਅੰਤ ਨਖੁੱਟ ਗਈ ਜ਼ਿੰਦਗੀ ਦੀ, ਆਖਰ ਆ ਗਿਆ ਮੌਤ ਕਿਨਾਰਿਆ ਓਏ। ਆਖਰ ਬਾਜ ਨੇ ਮਾਰ ਫਨਾ ਕੀਤਾ, ਬਹੁਤ ਉੱਡਿਆ ਪੰਖ ਖਿਲਾਰਿਆ ਓਏ। ਤੂੰ ਤੇ ਖੜਾ ਸੀ ਆਸਰੇ ਜ਼ਿੰਦਗੀ ਦੇ, ਆਖਰ ਢਹਿ ਗਿਆ ਜਿਸਮ ਚੁਬਾਰਿਆ ਓਏ। ਆਇਓ ਸੱਚ ਦੇ ਕੌਲ ਇਕਰਾਰ ਕਰਕੇ, ਗੱਲ ਵਿਸਰੀ ਰਾਮ ਵਿਸਾਰਿਆ ਓਏ। ਸਾਰੀ ਉਮਰ ਬਦਨਾਮੀਆਂ ਵਿੱਚ ਖੋਈ, ਕੀਤਾ ਕਰਮ ਨਾ ਨੇਕ ਨਕਾਰਿਆ ਓਏ। ਦਇਆ ਸਿੰਘ ਵਿਸਾਰਿਆ ਰੱਬ ਨੂੰ ਤੈਂ, ਤੈਨੂੰ ਰੱਬ ਨਾ ਕਦੀ ਵਿਸਾਰਿਆ ਓਏ। ਦਇਆ ਸਿੰਘ ਵਿਸਾਰਿਆ ਰੱਬ ਨੂੰ ਤੈਂ, ਤੈਨੂੰ ਰੱਬ ਨਾ ਕਦੀ ਵਿਸਾਰਿਆ ਓਏ।
ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਕਾਹਨੂੰ ਬੰਦਿਆ ਜੱਗ ਤੇ ਆਉਣਾ ਸੀ। ਜੇਕਰ ਦਮਾਂ ਦੇ ਨਾਲ ਨਾ ਜਪ ਕੀਤਾ, ਕਾਹਨੂੰ ਆਦਮੀ ਨਾਮ ਰਖਾਉਣਾ ਸੀ। ਜੇਕਰ ਇੱਕ ਪਰਮਾਤਮਾ ਜਾਣਿਆ ਈ, ਕਾਹਨੂੰ ਬੁੱਤਾਂ ਨੂੰ ਸੀਸ ਨਵਾਉਣਾ ਸੀ। ਕਾਹਨੂੰ ਰਿਹਾ ਜਹਾਨ ਤੇ ਇਲਮ ਪੜ੍ਹਦਾ, ਜੇਕਰ ਚਿੱਤ ਨੂੰ ਨਹੀਂ ਸਮਝਾਉਣਾ ਸੀ। ਜਾਣੀ ਯਾਰ ਜਹਾਨ ਤੇ ਹੈਨ ਝੂਠੇ, ਸੱਚੇ ਰੱਬ ਨਾਲ ਨੇਹੁੜਾ ਲਾਉਣਾ ਸੀ। ਤੈਨੂੰ ਕਾਸ ਨੂੰ ਰੱਬ ਨੇ ਰਿਜ਼ਕ ਦਿੱਤਾ, ਜੇਕਰ ਖੈਰ ਨਹੀਂ ਕਿਸੇ ਨੂੰ ਪਾਉਣਾ ਸੀ। ਅੰਦਰ ਨਹੀਂ ਜੇ ਨਾਮ ਦਾ ਰੰਗ ਚੜ੍ਹਿਆ, ਕਾਹਨੂੰ ਫਕਰਾਂ ਭੇਖ ਰੰਗਾਉਣਾ ਸੀ। ਜੇਕਰ ਅੰਦਰੋਂ ਹਿਰਦਾ ਮਲੀਨ ਹੋਇਆ, ਜਾ ਜਾ ਕਾਸ ਨੂੰ ਤੀਰਥੀਂ ਨਹਾਉਣਾ ਸੀ। ਜੇਕਰ ਏਕ ਹੀ ਬ੍ਰਹਮ ਨਾ ਜਾਣਿਆ ਏ, ਬ੍ਰਹਮ ਆਸਮੀ ਨਹੀਂ ਫਰਮਾਉਣਾ ਸੀ। ਹਿਰਦੇ ਵਿੱਚ ਨਾ ਜੇਕਰ ਰਾਮ ਰਮਿਆ, ਕਾਹਨੂੰ ਜੱਗ ਤੂੰ ਕਾਹਨੂੰ ਜਗਤ ਨੂੰ ਢਿੰਬ ਦਿਖਾਉਣਾ ਸੀ। ਕਾਹਨੂੰ ਪੂਜਿਆ ਦੇਵੀਆਂ ਦੇਵਤਿਆਂ ਨੂੰ, ਜੇਕਰ ਧਾਰ ਨਹੀਂ ਕਿਸੇ ਜੇਕਰ ਪਾਰ ਨਹੀਂ ਕਿਸੇ ਲੰਘਾਉਣਾ ਸੀ। ਕਾਹਨੂੰ ਹੱਥ ਦੇ ਵਿੱਚ ਬੰਦੂਕ ਪਕੜੀ, ਪਹਿਰੇ ਖੜਾ ਹੋ ਕੇ ਜੇਕਰ ਸੌਣਾ ਸੀ। ਜੇਕਰ ਨਹੀਂ ਸੀ ਜੇਕਰ ਨਹੀਂ ਸੀ ਅੱਖਾਂ ਨਾਲ ਸ਼ਿਸ਼ਤ ਬੱਧੀ, ਕਾਹਨੂੰ ਗਾਫਲਾ ਤੀਰ ਚਲਾਉਣਾ ਸੀ। ਜੇਕਰ ਚਿੱਤ ਨੂੰ ਕਦੇ ਨਾ ਸ਼ਾਂਤ ਆਈ, ਕਾਹਨੂੰ ਗਾਫਲਾ ਸੰਤ ਕਹਾਉਣਾ ਸੀ। ਕਾਹਨੂੰ ਯਾਰ ਦਿਲਦਾਰ ਬਣਾ ਛੱਡੇ, ਜੇਕਰ ਕਿਸੇ ਨਹੀਂ ਦਰਦ ਵੰਡਾਉਣਾ ਸੀ। ਕਾਹਨੂੰ ਯਾਰ ਦਿਲਦਾਰ ਬਣਾ ਛੱਡੇ, ਜੇਕਰ ਕਿਸੇ ਨਹੀਂ ਦਰਦ ਵੰਡਾਉਣਾ ਸੀ। ਨੇਹੁੜਾ ਕਾਸ ਨੂੰ ਯਾਰ ਦੇ ਨਾਲ ਲਾਇਆ, ਜੇ ਨਹੀਂ ਸਾਬਤੀ ਨਾਲ ਨਿਭਾਉਣਾ ਸੀ। ਜ਼ਾਲਮ ਕਾਸ ਨੂੰ ਪਾਪ ਤੇ ਜ਼ੁਲਮ ਕੀਤੇ, ਜੇਕਰ ਅੰਤ ਨੂੰ ਪਾ ਆਪ ਪਛਤਾਉਣਾ ਸੀ। ਜ਼ਾਲਮ ਕਾਸ ਨੂੰ ਪਾਪ ਤੇ ਜ਼ੁਲਮ ਕੀਤੇ, ਜੇਕਰ ਅੰਤ ਨੂੰ ਆਪ ਪਛਤਾਉਣਾ ਸੀ। ਕਿਉਂ ਨਾ ਜੀਵਦੇ ਮਨ ਨੂੰ ਖਾਕ ਕੀਤਾ, ਜੇਕਰ ਖਾਕ ਦੇ ਵਿੱਚ ਸਮਾਉਣਾ ਸੀ। ਕਾਹਨੂੰ ਗਾਫਲਾ ਮਹਿਲ ਮਹਿਲ ਪਾਏ, ਕਾਹਨੂੰ ਗਾਫਲਾ ਮਹਿਲ ਮਹੱਲ ਪਾਏ, ਜੇਕਰ ਜੱਗ ਦੇ ਵਿੱਚ ਪਰਾਹੁਣਾ ਸੀ। ਖੱਟ ਖੱਟ ਕਾਸ ਨੂੰ ਮਰ ਗਿਆ ਦਇਆ ਸਿੰਘਾ, ਜੇਕਰ ਅੰਤ ਨੂੰ ਕਫਨ ਥਿਆਉਣਾ ਸੀ। ਖੱਟ ਖੱਟ ਕਾਸ ਨੂੰ ਮਰ ਗਿਆ ਦਇਆ ਸਿੰਘਾ, ਜੇਕਰ ਅੰਤ ਨੂੰ ਕਫਨ ਥਿਆਉਣਾ ਸੀ। ਉਮਰ ਸੈਂਕੜੇ ਸਾਲ ਦੀ ਬੰਦਿਆ ਓਏ, ਕੰਮਾਂ ਖੋਟਿਆਂ ਵਿੱਚ ਖਰਾਬ ਕਰ ਲਈ। ਚੰਗਾ ਇੱਕ ਵੀ ਕੰਮ ਨਾ ਮੂਲ ਕੀਤਾ, ਸਾਰੀ ਉਮਰ ਦੀ ਗੱਲ ਗਲਤ ਕਿਤਾਬ ਪੜ੍ਹ ਲਈ। ਤੇਰੀ ਉਮਰ ਸੀ ਗੰਗ ਦੀ ਨੀਰ ਜਿਹੀ, ਗੰਦੀ ਗਾਫਲਾ ਵਾਂਗ ਪਿਸ਼ਾਬ ਕਰ ਲਈ। ਅੱਗੇ ਜਾਏ ਕੇ ਕੀ ਜਵਾਬ ਦੇਸੇਂ, ਅਕਲ ਆਪਣੀ ਲਾ ਜਵਾਬ ਕਰ ਲਈ। ਤੈਨੂੰ ਰੱਬ ਨੇ ਹੁਸਨ ਦੀ ਦਾਤ ਬਖਸ਼ੀ, ਖੁਦੀ ਤੁਧ ਨੇ ਵਾਂਗ ਨਵਾਬ ਕਰ ਲਈ। ਖਪਦਾ ਰਿਹਾ ਤੂੰ ਝੂਠਿਆਂ ਧੰਦਿਆਂ ਦੇ, ਕਦੀ ਸੇਵਾ ਨਾ ਵਿੱਚ ਜਨਾਬ ਕਰ ਲਈ। ਆਪ ਗਾਫਲਾ ਤੈਂ ਖੋਟੇ ਕਰਮ ਕਰਕੇ, ਦਾਖਲ ਜਿੰਦੜੀ ਵਿੱਚ ਆਜਾਬ ਕਰ ਲਈ। ਤੂੰ ਤਾਂ ਬੰਦਿਆ ਸਮਝ ਵਿਚਾਰ ਬਾਝੋਂ ਆਪਣੀ ਸ਼ਾਨ ਬੇਤਾਬ ਕਰ ਲਈ। ਤੂੰ ਤਾਂ ਬੰਦਿਆ ਸਮਝ ਵਿਚਾਰ ਬਾਝੋਂ ਆਪਣੀ ਸ਼ਾਨ ਬੇਤਾਬ ਕਰ ਲਈ। ਸੋਈ ਇਸ ਜਹਾਨ ਤੋਂ ਜਿੱਤ ਗਏ ਨੇ, ਕਾ ਕਾਬੂ ਨਫਸ ਦੀ ਜਿਨ੍ਹਾਂ ਰਬਾਬ ਕਰ ਲਈ। ਦਇਆ ਸਿੰਘ ਸੋ ਜਾਣੀਏ ਨਹੀਂ ਭੁੱਲੇ, ਦਇਆ ਸਿੰਘ ਸੋ ਜਾਣੀਏ ਨਹੀਂ ਭੁੱਲੇ, ਜਿਨ੍ਹਾਂ ਉੱਠ ਕੇ ਸਮਝ ਸ਼ਤਾਬ ਕਰ ਲਈ। ਦਇਆ ਸਿੰਘ ਸੋ ਜਾਣੀਏ ਨਹੀਂ ਭੁੱਲੇ, ਜਿਨ੍ਹਾਂ ਉੱਠ ਕੇ ਸਮਝ ਸ਼ਤਾਬ ਕਰ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।